Punjab ਦੇ ਜ਼ਿਲ੍ਹੇ ਲੁਧਿਆਣਾ ਦੇ ਵਿੱਚ ਸ਼ਨੀਵਾਰ ਨੂੰ ਦਿਨ ਦਿਹਾੜੇ ਮੁੱਲਾਂਪੁਰ ਨਜ਼ਦੀਕ ਬੱਦੋਵਾਲ ਦੇ ਇਲਾਕੇ ਦੇ ਲਗਜ਼ਰੀ ਗੱਡੀਆਂ ਦੇ ਸ਼ੋਰੂਮ ਤੇ ਤਾਬੜਤੋੜ ਫਾਇਰਿੰਗ ਹੋਈ। ਦੱਸਿਆ ਜਾਂਦਾ ਹੈ ਕਿ ਦੋ ਬਦਮਾਸ਼ ਬਾਈਕ ਤੇ ਸਵਾਰ ਹੋ ਕੇ ਆਏ ਤੇ ਰਾਇਲ ਲਿਮੋਜ਼ ਨਾਂ ਦੇ ਸ਼ੋਰੂਮ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਬਹੁਤ ਸਾਰੀ ਗੋਲੀਆਂ ਸ਼ੋਰੂਮ ਦੇ ਬਾਹਰ ਖੜੀ ਮਰਸੀਡੀਜ਼ ਅਤੇ ਰੇਂਜ ਰੋਵਰ ਵਰਗੀ ਲਗਜ਼ਰੀ ਗੱਡੀਆਂ ਦੇ ਫਰੰਟ ਸ਼ੀਸ਼ੇ ਤੇ ਲੱਗੀਆਂ, ਜਿਨ੍ਹਾਂ ਦੇ ਕਰਕੇ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀ ਗਈਆਂ। ਗੋਲੀਆਂ ਚਲਾਉਣ ਤੋਂ ਬਾਅਦ ਬਦਮਾਸ਼ਾਂ ਨੇ ਸ਼ੋਰੂਮ ਦੇ ਬਾਹਰ ਗੈਂਗਸਟਰ ਪਵਨ ਸ਼ਕੀਨ ਅਤੇ ਮੁਹੱਬਤ ਰੰਧਾਵਾ ਦੇ ਨਾਮ ਦੇ ਪਰਚੇ ਵੀ ਸੁੱਟੇ। ਘਟਨਾ ਦੀ ਸੂਚਨਾ ਮਿਲਦੇ ਹੀ ਮੁੱਲਾਂਪੁਰ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਰਾਇਲ ਐਲੀਮੈਂਟ ਦੇ ਐਲਐਫ ਰੋਡ ਤੇ ਗੋਲੀਆਂ ਚੱਲੀਆਂ ਜੀ, ਕੀ ਕਹਿਣਾ ਮੌਕਾ ਨਹੀਂ?
ਅ, ਇਹ ਜੀ ਅੱਜ ਸਾਨੂੰ ਅ, ਕਰੀਬ ਸਾਢੇ ਕੁ ਦਸ ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਾ। ਸੋ ਇੱਥੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਵਾ, ਇਹ ਰਾਇਲ ਲਿਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਾਂ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ। ਇੱਥੇ ਅ, ਅ, ਮੁੱਢ- ਮੁੱਢਲੇ ਤੌਰ ਤੇ ਪਤਾ ਲੱਗਾ ਕਿ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ, ਇਹਨਾਂ ਦੇ ਜੋ ਇੱਥੇ ਕਾਮੇ ਨੇ ਉਹ ਇੱਥੇ ਮੌਜੂਦ ਸਨ। ਤਾਂ ਇਹਨਾਂ ਨੂੰ ਕਰੀਬ ਸਾਢੇ ਦਸ ਵਜੇ ਫਾਇਰਿੰਗ ਦੀ ਆਵਾਜ਼ ਆਈ ਸੀ। ਸੋ ਹੁਣ ਅ, ਵੱਖ-ਵੱਖ ਪਹਿਲੂਆਂ ਤੋਂ ਹਜੇ ਤੱਕ ਇੰਨੀ ਕੁ ਇਨਫੋਰਮੇਸ਼ਨ ਇਕੱਠੀ ਹੋਈ ਹੈ ਕਿ ਇਹ ਦੋ ਨਕਾਬਪੋਸ਼ ਸ਼ਖਸ ਮੋਟਰਸਾਈਕਲ ਦੇ ਇੱਥੇ ਆਏ ਨੇ, ਜਿਨ੍ਹਾਂ ਵੱਲੋਂ ਪੰਜ ਤੋਂ ਛੇ ਰੌਂਦ ਇੱਥੇ ਫਾਇਰਿੰਗ ਕੀਤੀ ਗਈ ਹੈ, ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਨੇ।
ਸਰ, ਅੱਜ ਵੀਆਈਪੀ ਡਿਊਟੀ।
ਸਰ, ਰਜਿਸਟਰਡ ਮਾਮਲਾ ਲੱਗਦਾ ਹੈ?
ਹਾਂਜੀ,
ਰਜਿਸਟਰਡ ਮਾਮਲਾ ਲੱਗਦਾ ਜੀ ਇਹ?
ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਹਜੇ, ਅ, ਬਿਲਕੁਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਸ ਦੇ ਮਾਲਕ ਨੇ ਮਦਈ, ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ, ਕਿਸੇ ਨਾਲ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਅ, ਇਹ ਵੀ ਅ, ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਕੁਝ ਵੀ।
ਸਰ, ਕਿੰਨੇ ਖੋਲ ਬਰਾਮਦ ਹੋਇਆ ਜੀ?
ਅ, ਹਜੇ ਤੱਕ ਜੀ ਅਸੀਂ ਅ, ਇੱਥੇ ਸਰਚ ਕਰ ਰਹੇ ਹਾਂ। ਸੋ ਜਦੋਂ ਸਰਚ ਪੂਰੀ ਹੋ ਜੂਗੀ, ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਕਿੰਨੇ ਕੋਲ।
ਸਰ, ਉਹ ਪਰਚੀਆਂ ਵੀ ਸੁੱਟ ਕੇ ਗਏ ਸੀ, ਕੀ ਪਰਚੀਆਂ 'ਚ ਕੀ ਹੈ ਸਰ?
ਅ, ਇੱਕ ਇਹ ਪਰਚੀ ਵੀ ਮਿਲੀ ਹੈ ਜੀ, ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਵਾ, ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਇਹ ਕਿਸ ਤਰੀਕੇ ਨਾਲ ਇਸ ਅ, ਵਾਰਦਾਤ ਦੇ ਨਾਲ ਇਸ ਚੀਜ਼ ਦਾ ਤਾਲੁਕ ਆ, ਉਹ ਵੀ ਹਜੇ ਕਲੀਅਰ ਕਰ ਰਹੇ ਹਾਂ।
ਸਰ, ਮਾਲਕ ਕਿੰਨੇ ਨੇ ਜੀ ਇਹਦੇ?
ਇਹਦੇ ਇਹ ਤਿੰਨ ਬੰਦਿਆਂ ਦੀ ਪਾਰਟਨਰਸ਼ਿਪ ਆ ਜੀ, ਅਲੱਗ-ਅਲੱਗ ਤਿੰਨ ਮਾਲਕ ਨੇ, ਜੋ ਇਹ ਰਾਇਲ ਲਿਮੋਜ਼ ਨਾਮ ਦੇ ਇਹਨਾਂ ਦੇ ਦੋ ਇੱਥੇ ਅ, ਅਲੱਗ-ਅਲੱਗ ਜਗ੍ਹਾ ਦੋ ਸ਼ਾਪ ਨੇ।
ਸਰ, ਅੱਜ ਰਾਜਪਾਲ ਦਾ ਵੀ ਇੱਥੋਂ ਦੌਰਾ ਸੀ, ਲੰਘਣਾ ਸੀ ਕਿਤੇ, ਉਸ ਨਾਲ ਗੱਲ ਨੂੰ ਲੈ ਕੇ ਹੋਈ?
ਨਹੀਂ, ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ।
ਠੀਕ ਹੈ ਸਰ, ਠੀਕ ਹੈ ਜੀ।
Nine zero four one zero nine zero four one zero.
Nine three seven three one.
ਬਣ ਗਈ।
ਤੇ ਹੁਣ ਕਿਹੜਾ ਲਗਾਇਆ? ਸੋਲਾਂ ਸੌ
ਇਹ ਸਲੋ ਕਰਕੇ ਚਲਾਈ ਹੋਈ ਆ?
ਨਹੀਂ ਵੀਰੇ, ਨਾਰਮਲੀ।
ਨਾਰਮਲ।
ਹਾਂਜੀ ਹਾਂਜੀ।
ਨਹੀਂ, ਸਲੋ ਲਾ ਹੁਣ ਤਾਂ ਕਰ
ਕਿੰਨਾ ਹੈ ਪਾਸ ਦੋ ਹਜ਼ਾਰ ਇੱਕੀ,
ਸਲੋ ਆ।
ਸਲੋ ਆ ਜੀ।
ਦੋ ਹਜ਼ਾਰ।
ਹਾਂ ਹਾਂ, ਨਾਰਮਲ।
ਨਾਰਮਲ ਚਲਾਈ ਇੱਕ ਵਾਰੀ। ਹੁਣ ਨਾਰਮਲ ਹੋ ਗਈ ਨਾ, ਹੁਣ ਪਲੇ ਬੈਕ ਕਰੀ।
ਹਾਂਜੀ ਹਾਂਜੀ।
ਭੱਜੇ ਬਹੁਤ ਤੇਜ਼ੀ ਨਾਲ ਸੀ, ਮਗਰ ਭੱਜੇ ਆ।
ਨਿਕਾਲ।